ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog। ਲਓ ਜੀ, ਅੱਧਾ ਕੰਮ ਮੁੱਕ ਗਿਆ ਆ ਤੇ ਜਿਹੜਾ ਅੱਜ ਰਹਿ ਗਿਆ ਆ ਉਹ ਵੀ ਆਪਾਂ ਕੰਪਲੀਟ ਕਰਨ ਵਾਲੇ ਆ।
ਕਾਂਡੀ ਫੜਾ,
ਦੱਸ,
ਹਾਏ ਹਾਏ,
ਕਾਂਡੀ ਫੜਾ।
ਦਿਮਾਗ ਖਰਾਬ।
ਜਾਨ ਹੀ ਕੱਢਦੀ।
ਜਾਨ ਇੰਨੀ ਲਾ ਕੇ ਰੱਖੀ ਵਾ।
ਡੈਡੀ ਕਿਤੇ ਜਾਣ ਨਹੀਂ ਲੱਗ ਰੱਖੀ। ਮਾਂ
ਕਾਂਡੀ ਤਿਆਰ ਰੱਖਿਆ, ਕਾਂਡੀ ਤੋੜਨੀ ਸੀ।
ਦੱਸ। ਲੋ ਜੀ, ਕੰਮ ਸ਼ੁਰੂ ਹੋ ਗਿਆ ਆ ਅੱਗੇ ਦੀ ਤਰ੍ਹਾਂ।
ਆ ਸਰਾਜ ਤਾਂ ਬਾਹਰ ਨੂੰ ਗਿਆ ਹੋਇਆ ਉੱਪਰ।
ਨਹੀਂ, ਹੁਣ ਇਹ ਤੋੜ ਦੇਣੀ ਆ ਹੈ।
ਆ ਲੈ, ਆ ਲੈ, ਆ ਸਿੱਧੀ ਪੈਰ ਮੇਰੇ ਬੰਨ ਦੇ ਜੀ।
ਪਾਣੀ ਹੈ ਨੀ।
ਹਾਂ,
ਆਹ ਤੇ ਰਾਹ ਦੇ ਰੱਖੀ ਸੀ ਆ।
ਇਹ ਕਹਿੰਦੇ ਰੱਖੀ ਬੰਦੇ ਦੇ ਕੰਮ ਹੋਣੇ।
ਸਿੱਧੀ ਪੈਰ ਬੰਨ ਦੇ।
ਆ ਫੜਾਓ,
ਲਓ ਜੀ, ਸਾਰਾ ਕੰਪਲੀਟ ਹੋ ਗਿਆ ਆ, ਬਸ ਹਾਫ ਹੁਣ ਹੋਣ ਚ ਲੱਗਾ, ਬਸ ਥੋੜੇ ਚਿਰ ਬਾਅਦ।
ਬਾਲਟੀ ਫੜਾ ਦੋ।
ਡੈਡੀ, ਬਾਲਟੀ ਫੜਾ ਦੋ।
ਆ ਬਾਹਰ ਤੇ ਇਹਦੇ ਆ।
ਦਿਮਾਗ ਖਰਾਬ ਆ, ਆਪਾਂ ਪਾਣੀ ਸਿੱਟ ਕੇ ਲਿਆਉਣੀ ਸੀ।
ਤੇ ਰਹਿਣ ਦੋ, ਆਏ ਗੱਲ
ਲੈ,
ਕੋਈ ਭਰਜਾਈ ਤੈਨੂੰ ਆ ਜਾ, ਕੋਈ ਭਰਜਾਈ ਤੈਨੂੰ ਆ ਜਾ, ਪਤਾ ਲੱਗਦਾ।
ਵਿਆਹ ਉਹਨੂੰ ਰੱਖ
ਉਹਨੇ ਆਪਣਾ ਹੀ ਵਿਆਹ ਪਾਇਆ ਹੈ ਨਿਆਰੇ।
ਉਹ ਜਦੋਂ ਵਿਆਹ ਵਾਲਾ ਘਰ ਵੀ ਹੁੰਦਾ ਸੀ, ਮੈਂ ਇੱਥੇ ਰੱਖ
ਔਰ ਉਹਨੇ ਆਪਣਾ ਹੀ ਵਿਆਹ ਪਾਇਆ ਥੱਲੇ। ਹੋਰ ਹੋਰ ਆਹ ਦੇਖੋ ਬਲੂੰਗੜਾ, ਇੱਕ ਆ ਨਵਾਂ ਦੀਆ ਆਇਆ।
ਮੈਂ ਲੱਗੀ ਆ।
ਮੰਮੀ ਕਹਿੰਦਾ ਇੰਨੇ ਤਾਂ ਵਿਆਹ ਵਾਲੇ ਦਿਨ ਵਿਆਹ ਵਾਲੇ ਘਰ ਵੀ ਨੀ ਰੌਲਾ ਹੁੰਦਾ। ਉਹ ਦੇਖੋ ਤਾਂ ਆਪਣਾ ਹੀ ਵਿਆਹ ਲਾਇਆ ਥੱਲੇ ਉਹਨੇ। ਚੱਲ ਡੈਡੀ ਵੀ ਥੱਲੇ।
ਮੇਰਾ ਸਿਰ ਬਹੁਤ ਦੁਖਦਾ।
ਸਿਹਤ ਦਾ ਗੋਲੀ ਦੇਣ ਲੈਣੀ। ਮੰਮ ਡਾਕਟਰ ਸਾਹਿਬ ਜੀ,
ਉਹ ਦਵਾਈ ਤਾਂ ਲੈਣੀ।
ਡਾਕਟਰ ਸਾਹਿਬ ਜੀ ਗੋਲੀ। ਆਹ ਡਾਕਟਰ ਸਾਹਿਬ ਆਏ, ਬੜਾ ਮੇਨ ਬੰਦਾ ਡਾਕਟਰ ਜੀ। ਡਾਕਟਰ ਸਾਹਿਬ ਜੀ, ਗੋਲੀ ਦੇ ਉਹ ਲੱਗੇ ਦੇਣ।
ਉਹ ਵੀ ਉਹ ਲੈਣੀ ਇਹਨਾਂ ਨੂੰ।
ਜਾਂ ਤਾਂ ਇਹਨੂੰ ਖੋਲ ਲਓ,
ਹਾਂ,
ਜਾਂ ਖੋਲ ਲਓ, ਇੱਥੇ ਕੁਝ ਲਾ ਲਓ।
ਜੱਟ ਸਾਰੇ ਖੋਲ ਦੇਣਾ ਜੋ।
ਨਹੀਂ, ਰਹਿਣ ਦੇ।
ਆ ਲੋ, ਡਾਕਟਰ ਸਾਹਿਬ ਨੇ ਗੋਲੀ ਦੇਤੀ।
ਇਹ ਨਾ ਖੋਲੀ ਦੇਖੀ, ਆਪਦੇ ਆ ਗਿਆ ਇਹਦੇ ਨਾਲ
ਹੈਂ,
ਆ ਆਪਦੇ
ਉਹ ਨਾਲ ਤਾਂ ਖੜਾ ਉਹ ਕੰਮ ਖੋਲਣਾ।
ਕੀ ਆ ਗਿਆ ਚਲਾਈ ਆ? ਆ ਕੱਢਣੀ ਫੇ
ਕੱਢਣੀ ਗੱਲ ਇਹਨੂੰ। ਨਹੀਂ, ਕੋਈ ਗੱਲ ਨਹੀਂ, ਜਵਾਬ ਮਿਲੀ ਨਹੀਂ, ਕੋਈ ਗੱਲ ਨਹੀਂ।
ਇਹ ਤੂੰ ਅੱਗੇ ਲਾ ਦੇ ਕਿ ਉਹਦੇ ਨੰਬੀ ਸੜਕ ਨਿਕਲ।
ਚਾਰ ਹੈਗੀ ਆ, ਕੰਡਾ ਲਾ ਕੇ ਟਾਕੀ ਲਾ ਦੇਣੀ ਆ।
ਹਾਂ,
ਚਾਰ ਹੈਗੀ ਆ, ਆਪੇ ਆਪੇ ਕੰਡਾ ਲਾ ਕੇ
ਉਹਦੇ ਕੰਮ ਦਾ
ਮੰਮੀ ਕਹਿੰਦੇ ਜਦੋਂ ਕਿਤੇ ਜਾਣਾ ਉੱਤੇ ਨੰਗੀ ਸੜਕ ਚੱਲ ਜਾਣੀ ਬਾਰੀ।
ਟਾਕੀ ਲਾ ਦੇਣੀ।
ਦੱਸ,
ਪੱਟੀ ਕਿਹੜੀ ਇਹ ਗੋ- ਕੀ ਲਾ ਦੇਣਾ ਤੇ ਕਹਿੰਦਾ
ਸਰੀਆ ਵੀ ਹੈ ਨਹੀਂ ਇੱਥੇ ਹੁਣ।
ਰਹਿਣ ਦੋ, ਨਾ ਖੋਲੇ, ਬੰਦ ਹੀ ਕਰ ਦੋ ਇਹਨੂੰ। ਹਾਂ,
ਇੱਦਾਂ ਹੀ ਆ ਮੈਂ ਸੁਰਾਖ ਕਰ ਦੇ।
ਉਦਾਂ ਮੈਂ ਕਹਿੰਦਾ ਇੱਥੋਂ ਰੋਸ਼ਨੀਆਂ ਰੱਖ ਲਓ ਇੰਨਾ ਕੁ
ਉਹ ਨਹੀਂ, ਰਹਿਣ ਦੇ ਬਸ।
ਨਹੀਂ, ਰਹਿਣ ਦੋ।
ਹਵਾ ਬਾਹਰ ਜਾਣ ਨੂੰ ਇੰਨਾ ਕੁ।
ਹਟ ਜਾ, ਹਟ ਜਾ। ਚੱਪਲ ਰੱਖ ਦੇ ਥੱਲੇ, ਰੱਖ ਦੇ ਥੱਲੇ, ਰੱਖ ਦੇ, ਕਟਾਪਾ ਲਹਾਉਂਗੀ।
ਤੁਸੀਂ ਆ ਵੀ ਬੰਦ ਕਰਤੀਆਂ ਜਿਹੜੀ ਸੀਗੀਆਂ ਇੱਥੇ, ਜਾਏ ਰਹਿਣ ਦੋ।
ਹੱਪ ਹੱਪ।
ਉਹ ਰਹਿਣ ਦੇ ਯਾਰ ਇਹਨੂੰ।
ਅਰੇ ਨਿੱਕੇ ਨਿੱਕੇ ਸੁਰਾਖ ਇਹ ਤਾਂ ਰਹਿਣ ਦੋ ਖੁੱਲੇ।
ਆਹ ਵਾਲੇ
ਕਿਸੀ ਕੋ ਬਾਗ ਕਾ ਨਸ਼ਾ। ਮੋਰੀਆਂ ਜਿਹੀਆਂ ਸੀ ਨਾ ਸਾਰੇ ਵਿੱਚ ਹੀ। ਹਾਂ, ਸੋਹਣੀਆਂ ਲੱਗਦੀਆਂ ਤਾਂ।
ਲਾਈਟ ਬਾਹਰੋਂ ਆਉਂਦੀ, ਹਵਾ ਨਿਕਲਦੀ ਇਧਰੋਂ।
ਲਓ ਜੀ।
ਮੈਂ ਭਰਨੀ ਸੀ ਆ ਖੁੱਲੀ ਥੋੜੀ।
ਅੱਛਾ, ਇੱਧਰ ਵੀ ਮੋਰੀਆਂ ਹੀ ਸੀ ਨਾ ਉਹ।
ਇਹ ਤਾਂ ਫਿਰ ਵਿਹਲੇ ਟਾਈਮ ਕੱਢੀ ਜਾਈਂ।
ਆਹੋ, ਵਿਹਲੇ ਟਾਈਮ ਕੱਢੀ ਜਾਇਓ ਹੁਣ।
ਰੰਗ ਨਹੀਂ ਕਰਨਾ ਤੇ।
ਮਿੱਤਰੋ, ਮੈਂ ਲੱਗੀ ਆ ਬਣਾਉਣ ਮਿਸਤਰੀਆਂ ਲਈ ਆਲੂ ਤੇ ਮਟਰਾਂ ਵਾਲੇ ਚੌਲ, ਤੇ ਹੁਣ ਮੈਂ ਕਿਹਾ ਚੌਲ ਬਣਾ ਲਵਾਂ ਛੇਤੀ ਛੇਤੀ ਫਟਾਫਟ, ਭੁੱਖ ਬਹੁਤ ਜ਼ਿਆਦਾ ਲੱਗੀ ਆ। ਕੰਮ ਕਰਕੇ ਭੁੱਖ ਲੱਗੀ, ਤੇ ਹੁਣ ਆਪਾਂ ਬਣਾਉਂਦੇ ਆ ਫਟਾਫਟ ਚਾਵਲ। ਚਲੋ ਲਓ ਜੀ ਮਿੱਤਰੋ, ਆਹ ਕੀਤੀ ਇਹਨਾਂ ਨੇ ਕਲਾਕਾਰੀ,
ਇਹ ਕਲਾਕਾਰੀ ਜੀ, ਇਹ ਬੰਦ ਕਰਤਾ ਹੈਗਾ ਸਿਸਟਮ ਇਹਦਾ ਸਾਰਾ ਹੀ।
ਤੇ ਮੰਮੀ ਕਹਿੰਦੇ ਖੋਲਣੀ ਨਹੀਂ ਉਹ, ਤਾਂ ਫੇਸ ਕਰਕੇ ਹੀ ਕਲਾਕਾਰੀ ਕਰ ਲਈ, ਰੋਸ਼ਨੀ ਆਉਂਦੀ।
ਤੇ ਮਿਹਨਤ ਤੇ ਬਹੁਤ ਆਈ ਆ, ਬਟ ਇਹ ਚੀਜ਼ ਸੋਹਣੀ ਲੱਗਦੀ ਪਈ ਆ।
ਹੂੰ
ਇੱਕ ਤਾਂ ਰੋਸ਼ਨੀ ਅੰਦਰੋਂ ਦੀ ਰਹਿੰਦੀ, ਇੱਕ ਹਵਾ ਜਿਹੜੀ ਕ੍ਰਾਸ ਹੁੰਦੀ ਰਹਿੰਦੀ ਇਹਨੂੰ, ਤੇ ਅੰਦਰ ਹੀ ਹਵਾ, ਗਰਮ ਹਵਾ ਬਾਹਰ ਕ੍ਰਾਸ ਹੁੰਦੀ ਰਹਿੰਦੀ ਆ।
ਹੂੰ ਤੇ ਮੈਂ ਹਾਂ ਆਈਆਂ ਚੁੱਲ੍ਹੇ ਦੇ ਕੋਲੋਂ ਹੋ ਕੇ ਗਰਮੀ ਗਰਮੀ ਹੋ ਗਈ, ਹੁਣ ਮੈਂ ਕਿਹਾ ਪੱਖੇ ਦੀ ਹਵਾ ਲੈ ਲਵਾਂ।
ਮੈਂ ਤੈਨੂੰ ਕਿਹਾ ਨਹੀਂ ਬਹੁਤ ਸੋਹਣੀ ਚੀਜ਼ ਹੈ।
ਤੇ ਮੈਂ ਆਈ ਹਾਂ ਜੀ ਚੌਲ ਬਣਾ ਕੇ, ਆਲੂ ਤੇ ਮਟਰ ਤੇ ਪਿਆਜ਼ਾਂ ਵਾਲੇ ਚੌਲ ਬਣਾਏ ਅੱਜ ਮੈਂ। ਤੇ ਫਿਰ ਆਪਾਂ ਖਾਂਦੇ ਆ ਸਾਰੇ ਜਣੇ ਰਲ ਕੇ, ਭੁੱਖ ਬਹੁਤ ਜ਼ਿਆਦਾ ਲੱਗੀ ਆ।
ਬਣਾਤੀ,
ਤੇ ਇਹਨਾਂ ਨੇ ਕੀਤੀ ਆ ਜੀ ਕਲਾਕਾਰੀ ਇਹ।
ਵਧੀਆ ਲੱਗਦੀ ਪਈ ਦੱਸਿਓ ਦੋਸਤੋ। ਲਾਗੇ ਲੈ ਲਾਗੇ ਲੈ ਕੇ ਦਿਖਾ ਦੋ,
ਜ਼ਰੂਰ ਕਮੈਂਟ ਕਰਿਓ ਕਿ ਇਹ ਕਲਾਕਾਰੀ ਕਿੱਦਾਂ ਦੀ ਲੱਗਦੀ ਆ। ਸਾਨੂੰ ਸਾਨੂੰ ਤਾਂ ਵਧੀਆ ਲੱਗੀ, ਤੇ ਤੁਸੀਂ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ।
ਵਧੀਆ ਲੱਗਦੀ ਪਈ। ਇਹ ਵੀ ਸਾਡੇ ਬਾਪੂ ਨੇ ਦੱਸਿਆ ਕਿ ਇੱਥੇ ਇੱਕ ਜਾਲੀ ਹੁੰਦੀ ਸੀਗੀ, ਤੇ ਆਪਾਂ ਉਹਨੂੰ ਦੇਖਿਆ ਕਰਕੇ ਤੇ ਸਾਰਾ ਸਿਮਟ ਨੂੰ ਕੱਢਿਆ, ਬੰਦ ਕਰਤੀ ਸੀ ਕਹਿੰਦੇ ਇਹਨੂੰ।
ਤੇ ਉਦੋਂ ਸੋਹਣੀ ਲੱਗਣ ਡਈ ਹੈ, ਜਦੋਂ ਕਮਰਾ ਰੈਡੀ ਹੋ ਗਿਆ ਉਦੋਂ ਹੋਰ ਵੀ ਸੋਹਣੀ ਲੱਗੂਗੀ।
ਕਿੰਨੀ ਸੋਹਣੀ ਲੱਗਦੀ ਅੰਦਰ ਲਾਈਟ ਪੈਂਦੀ ਦੇਖੋ, ਸਵੇਰ ਸਵੇਰੇ ਸੂਰਜ ਦੀਆਂ ਕਿਰਨਾਂ ਪੈਣੀਆਂ।
ਹੂੰ ਬੈੱਡ ਥੱਲੇ ਬੈਠੇ ਆ। ਮੈਨੂੰ ਸਾਰੇ ਸਾਰਿਆਂ ਨੇ ਕਹਿੰਦੇ ਇਕੱਲੀ ਬੋਲਦੀ ਰਹਿੰਦੀ ਹੈ ਪਾਗਲਾਂ ਵਾਂਗੂ। ਮੈਨੂੰ ਕਹਿੰਦੇ ਬੋਲਦੀ ਰਹਿੰਦੀ ਆ, ਬੋਲਦੀ ਰਹਿੰਦੀ ਆ। ਮਿੱਤਰੋ, ਸਾਡੇ ਆਲੂ ਤੇ ਮਟਰਾਂ ਵਾਲੇ ਚੌਲ ਬਣ ਕੇ ਹੋ ਗਏ ਆ ਰੈਡੀ, ਤੇ ਹੁਣ ਆਪਾਂ ਫਟਾਫਟ ਲਈਏ ਖਾ। ਭੁੱਖ ਬਹੁਤ ਜ਼ਿਆਦਾ ਲੱਗੀ ਆ, ਤੇ ਫੇਰ ਆਪਾਂ ਕਰਨਾ ਹੈ ਜੀ ਦੂਜਾ ਵੀ ਕੰਮ। ਭਾਫ ਦੇ ਨਾਲ ਦੇਖੋ ਕਿੱਦਾਂ ਹੋ ਗਿਆ।
ਲਓ ਜੀ, ਥੱਲੇ ਬਹਿ ਕੇ ਖਾਣ ਲੱਗੇ ਰੋਟੀ ਅੱਜ।
ਚਾਹ ਤੇ ਚੌਲ ਆ ਗਏ।
ਇੱਥੇ ਸੀਮਟ ਪਿਆ ਤੇ ਇੱਥੇ ਆਪਾਂ ਰੋਟੀ ਥੱਲੇ ਬਹਿ ਕੇ ਖਾਣ ਲੱਗੇ ਅੱਜ ਮਜ਼ੇ ਨਾਲ।
ਫੇਰ ਕੀ ਹੋਇਆ, ਪਲੇਟਾਂ ਲਈ ਆ, ਹੱਥਾਂ ਥੋੜੀ ਆ।
ਪਲੇਟਾਂ 'ਚ ਹੀ ਇੱਧਰ ਸੀਮਟ ਪਿਆ ਲਾਗੇ। ਅੱਜ ਲੇਬਰ ਰੋਟੀ ਖਾ ਰਹੇ, ਲੇਬਰ ਵਾਲੀ ਰੋਟੀ।
ਲੇਬਰ ਵਾਲੇ ਲੇਬਰ ਵਾਲੇ ਬੰਦੇ ਵੀ ਲੇਬਰ ਵਾਲੀ ਰੋਟੀ ਖਾਣੀ ਖਾ ਲੈਂਦੇ।
ਕੰਮ ਤੇ ਲੱਗੇ ਇੱਦਾਂ ਰੋਟੀ ਖਾਂਦੇ ਸਾਰੇ, ਜਿੰਨੇ ਕੰਮ ਕਰਦੇ ਨੇ ਸਾਰੇ ਕੰਮ ਤੇ ਇੱਦਾਂ ਰੋਟੀ ਖਾਂਦੇ। ਅਸੀਂ ਵੀ ਖਾਂਦੇ ਰਹੇ ਇੱਦਾਂ। ਲਾਗੇ ਸੀਮਟ ਹੋਣਾ, ਲਾਗੇ ਰੋਟੀ ਖਾਈ ਜਾਣੀ। ਇੱਦਾਂ ਰੋਟੀ ਖਾਣ ਦਾ ਮਜ਼ਾ ਅਲੱਗ ਹੀ ਆਉਂਦਾ। ਲਿਆਂਦਾ ਪਾਣੀ?
ਹੂੰ ਨਾਲ ਚਾਹ ਤੇ ਨਾਲ ਚੌਲ।
ਜੀ। ਅਸੀਂ ਤੋੜ ਤੋੜ ਦਿੱਤੀ ਆ ਢੋ ਆਪਣੇ ਬੈੱਡ ਦੀ, ਤੇ ਹੁਣ ਇਹਦਾ ਸਾਰਾ ਕਚਰਾ ਜਿਹੜਾ ਉਹ ਪਿਆ ਆ, ਤੇ ਹੁਣ ਇਹ ਚੋਂ ਕੱਢਣ ਦੇ ਆ ਮੇਖਾਂ। ਆਹ ਦੇਖੋ, ਸਾਰੀ ਗਲ ਗਈ ਸੀ,
ਆਹ ਆਹ ਕਿੱਧਰ ਘੁੰਮੀ ਜਾਂਦਾ?
ਤੋੜ ਹੀ ਦਿੱਤੀ ਅਸੀਂ।
ਇਦਾਂ ਗਲ ਗਈ ਸੀਗੀ ਸਾਰੀ ਇਹ। ਫੇਰ ਵੀ ਇਹਦਾ ਇੰਤਜ਼ਾਮ ਕੀਤਾ ਸੀ, ਪਰ ਕਈ ਕਹਿੰਦੇ ਰਿਪੇਅਰ ਕਰਾ ਲਓ ਇਹਦੀ।
ਰਿਪੇਅਰ ਕੀ ਕਰਾਉਣੀ ਸੀ, ਗਲੀ ਤੇ ਪੀਸ ਸਾਰੀ।
ਇਹਦੀ ਰਿਪੇਅਰ ਨਹੀਂ ਹੋਣੀ ਹੁਣ।
ਇਹ ਕੰਮ ਹੋ ਚੁੱਕਾ। ਓਏ, ਕਿੱਥੇ ਆ ਗਿਆ? ਓਏ
ਟੁੱਟ ਗਿਆ ਹੁਣ ਸਾਰਾ।
ਚੱਲ ਅੰਦਰ ਚੱਲ, ਚੱਲ ਜਾ।
ਇਹਨੂੰ ਅੱਜ ਛੱਡਿਆ, ਆਹ ਦੇਖੋ ਕੀ ਕਰਦਾ ਇਹ।
ਅੱਜ ਇਹਨੂੰ ਨਾ ਘੁੰਮਣ ਫਿਰਨ ਤੇ ਲਾਇਆ ਆ। ਕਹਿੰਦੇ ਨਾ ਇੱਕ ਕਮੈਂਟ ਆਇਆ ਸੀ, ਕਹਿੰਦੇ ਕਿ ਇਹਨੂੰ ਬਾਹਰ ਨਾ ਕੱਢੋ, ਜੇ ਕੋਈ ਬਿੱਲਾ ਆ ਗਿਆ ਨਾ ਜਾਂ ਬਿੱਲੀ ਆ ਗਈ, ਇਹਨੂੰ ਵੱਢ ਦੇਣਾ ਉਹਨਾਂ ਨੇ, ਖਾ ਜਾਣਾ ਮਤਲਬ।
ਕਿਉਂ?
ਕਿਉਂਕਿ ਇਹ ਫਿਰ ਹੁਣ ਸਾਡੇ ਹੱਥ ਲੱਗ ਗਿਆ ਨਾ ਇਨਸਾਨਾਂ ਦੇ, ਉਹਨੇ ਕਹਿਣਾ ਇਹ ਸਾਡਾ ਬੱਚਾ ਨਹੀਂ ਆ,
ਅੱਛਾ।
ਫਿਰ ਉਹ ਵੱਢ ਵੁੱਢ ਦਿੰਦੀਆਂ।
ਆਹ ਤੋੜਨੀ ਹੋਣਾ ਲੱਤ ਨੇ ਨਹੀਂ।
ਦੇਤਾ ਦੇਖਤਾ, ਚੱਲ ਜਾ ਅੰਦਰ। ਡੋਗੀ ਫਿਰਦਾ ਬਾਹਰ, ਕਾਲੂ ਆ ਇੱਥੇ ਫਿਰਦਾ। ਕਾਲੂ ਅੱਜ ਹੈ ਨਹੀਂ ਫਿਰ ਥੱਲੇ। ਆਏ, ਕਾਲੂ ਬਾਹਰ ਹੀ ਅੱਜ। ਦੇ ਕਿੱਥੇ ਆ ਗਿਆ ਇਹ, ਜਿੱਥੇ ਅਸੀਂ ਉਹਨੇ ਉਧਰ ਨੂੰ ਆ ਜਾਂਦਾ ਆ। ਪੁੱਤੂ ਅੰਦਰ ਚੱਲ ਜਾ ਓਏ, ਇਹਨੂੰ ਅੰਦਰ ਲੈ ਕੇ ਚਲੋ।
ਆਹ ਹੁਣ ਬੋਰਡ ਜੇ ਕੀ ਕਰਨੇ ਇਹਨਾਂ ਦਾ?
ਇਹ ਬਾਲ ਬੁਲ ਦੇਣੇ ਹੁਣ ਭਾਵੇਂ। ਬੋਰਡ ਦੇ ਲੋ ਖਰਿਆ ਖਰਾ ਆ, ਇਹ ਵੀ ਉਦਾਂ ਦਾ ਹੀ ਸੀ।
ਹੈਂ?
ਆਹੋ, ਫੱਟੀਆਂ ਬਣ ਜਾਣੀਆਂ ਹਾਲੇ ਦੀਆਂ।
ਛੁੱਟੀਆਂ ਵਧੀਆ ਬਣਨੀਆਂ ਬਾਕੀ।
ਪੰਜ ਸੌ ਪੰਜ ਸੌ ਰੁਪਇਆ ਲਾਇਆ ਸੀ ਇੱਥੇ, ਪੰਜ ਸੌ ਦੀਆਂ ਫੱਟੀਆਂ ਕਿੰਨੀਆਂ ਬਣ ਜਾਣ।
ਪੰਜ ਸੌ ਲਾਏ, ਅੱਠ ਸੌ ਲਾਏ।
ਅੱਠ ਸੌ ਅੱਠ ਸੌ ਲਾਇਆ ਸੀ, ਅੱਠ ਸੌ ਦੀਆਂ ਫੱਟੀਆਂ ਆ ਜਾਣੀਆਂ ਸੀ ਵਧੀਆ। ਹੈ ਡੈਡੀ, ਅੱਠ ਸੌ ਦੀਆਂ ਵਧੀਆ ਫੱਟੀਆਂ ਆ ਜਾਣੀਆਂ ਸੀ, ਜਿੰਨੀਆਂ ਮਰਜ਼ੀ ਲੈ ਲੈ ਕੇ ਰੱਖ ਦੇ। ਚਲੋ ਜੋ ਹੁਣ
ਹੁਣ ਦੇਖਾਂ ਕੱਢ ਦੇ ਵਿੱਚ।
ਹੁਣ ਲੱਗਿਆ ਜੇ ਚਮੇਖਾ ਕੱਢਣ। ਅੱਗੇ ਸਾਡਾ ਮੋਟਰਸਾਈਕਲ ਪੈਂਚਰ ਹੋ ਗਿਆ।
ਕੱਢਣੀਆਂ ਕੀ, ਇੱਦਾਂ ਵਿੰਗੀਆਂ ਕਰ ਦੇਣਾ ਇਹਨਾਂ ਨੂੰ।
ਉਹਦੇ ਚ ਬਾਲ
ਓਏ ਦੇ ਲਾ ਇਹ ਪੰਗੇ ਕਿੱਥੇ ਲੈਂਦਾ, ਹਾਰੇ ਆ ਗਿਆ।
ਥੋੜੀ ਵੱਜ ਗਈ ਐ ਡੇਪਣ ਨਾਲ ਹੀ।
ਉਹਦੇ ਚ ਬਾਲ ਕੇ ਤੇ ਇਹਦੇ ਮੇਖਾਂ ਨਿਕਲ ਆਈਆਂ।
ਦੇ ਲਾ ਫੇ। ਨੈਂਸੀ ਚੱਲ ਅੰਦਰ, ਚੱਲ ਜਾ ਅੰਦਰ। ਇਹ ਨਾਮ ਨੈਂਸੀ ਰੱਖਿਆ, ਇਹ ਦੱਸਿਓ ਕਿੱਦਾਂ ਲੱਗਾ। ਨੈਂਸੀ, ਨੈਂਸੀ, ਇਹ ਸਾਹਿਬ ਨੈਂਸੀ ਨੂੰ ਅੰਦਰ ਲੈ ਕੇ ਚੱਲ। ਨੈਂਸੀ ਕੀ ਆ ਇਹ?
ਕੀ ਉਹਦਾ ਨਾਮ?
ਹੂੰ, ਪਤਾ ਨਹੀਂ ਤੈਨੂੰ ਕੀ ਸੀ। ਹੂੰ,
ਸਵੀਟੀ।
ਹਾਂ ਰੇ ਆ ਗਿਆ, ਆ ਗਿਆ।
ਆਮਾ ਸਵੀਟੀ ਸੀਗਾ।
ਸਵੀਟੀ, ਸਵੀਟੀ,
ਸਵੀਟੀ।
ਸਵੀਟੀ ਪੁੱਤ ਆ ਅੰਦਰ ਆ, ਆ ਜਾ, ਆਈ ਚੱਲੇ ਅੰਦਰ ਆ ਜਾ।
ਇੱਟਾਂ ਹੀ ਤਾਂ ਕਿੱਥੋਂ ਲਾ ਲੈਣੀਆਂ ਇੱਟਾਂ ਹੀ।
ਫੇਰ ਫੇਰ ਉਹੀ ਕੰਮ ਰਹਿ ਗਿਆ
ਹੈਗੀਆਂ ਤਾਂ ਸਭ ਲਾ ਲੈਣੀਆਂ। ਨਹੀਂ ਹੈਗੀਆਂ ਤਾਂ ਲਾ ਲਾ।
ਹੈਂ, ਹੈਗੀਆਂ ਕਿੱਥੇ ਆ?
ਫੇਰ ਤੇ ਬਾਰ ਬਾਰ
ਬੈੱਡ ਤੇ ਨਾ ਪਾਣੀ ਸਿੱਟੀ, ਨਾਲ ਲਾ ਕੇ ਪਾਈ ਪਾਣੀ ਉਹਦੇ।
ਨਾਲ ਨਹੀਂ ਪੈਣਾ ਹੈਗਾ, ਇਦਾਂ ਪੈਣਾ, ਇਦਾਂ ਕਿੱਥੋਂ ਪੈਣਾ ਨਾਲ? ਲੈ ਡੱਬੇ ਗਲਾਸ ਨਾ ਪੈਣਾ, ਗਲਾਸ ਦੋ, ਗਲਾਸ ਆਹ ਹੈਗਾ। ਡੱਬੇ ਨਾਲ ਹੀ ਪਾਣੀ ਪੈਣਾ ਸੀ।
ਲਓ ਜੀ, ਜਿਹੜੀਆਂ ਇੱਟਾਂ ਰੋੜੇ ਥੁੜ ਗਏ ਆ ਤੇ ਇਹਨੂੰ ਪਲਾਸਟਰ ਕਰਕੇ ਤੇ ਇਹਨੂੰ ਸੈੱਟ ਕਰਨ ਲੱਗੇ ਆਪਾਂ। ਐਦਾਂ ਪਾਣੀ ਲਾਈਦਾ ਬੁੱਕਾਂ ਨਾਲ, ਪਾਣੀ ਮਾਰਦੇ ਤੇ
ਬਣਾਉਂਦੀਆਂ ਉੱਚੀਆਂ ਨਹੀਂ, ਇਹ ਬੈੱਡ ਤੇ ਪੈਂਦਾ ਆ, ਮੈਂ ਨਹੀਂ ਪੈਣਾ ਪਿਆ ਆਲੇ ਬੈੱਡ ਤੇ।
ਬੈੱਡ ਇੱਧਰ ਨੂੰ ਖਿੱਚ ਲਓ, ਖਿੱਚਣਾ ਤਾਂ ਹੁਣੇ।
ਉਹੀ ਤਾਂ ਮੈਂ ਕਿਹਾ ਖਿੱਚ ਲਓ, ਪਹਿਲਾਂ ਹੀ ਕਿਹਾ ਸੀ ਮੈਂ ਤਾਂ ਖਿੱਚ ਲਓ।
ਰੁਕ ਜਾਓ, ਮਾਤਾ ਨੂੰ ਬੁਲਾ ਲਾ ਇੱਧਰ। ਚੱਲ ਖਿੱਚ ਲਓ ਇੱਧਰ। ਬਸ ਬਹੁਤ ਬਹੁਤ ਆ, ਉਧਰੋਂ ਇੱਧਰ ਨੂੰ ਕਰ ਲਓ ਮਾੜਾ ਜਿਹਾ। ਉਹ ਰੋਸ਼ਨਦਾਨ ਕੱਢਿਆ ਜੀ ਆਪਾਂ,
ਆ ਗੱਦਾ ਵੀ ਇੱਥੇ ਰੱਖਿਆ ਆ, ਆ ਗੱਦਾ ਉੱਧਰ ਰੱਖੋ, ਭੇਜਣਾ ਥੱਲੇ ਸੁੱਟੇ ਪੈਂਦੇ
ਰਹਿਣ ਦੇ ਜਾ।
ਆਹ ਵਾਲਾ ਰੋਸ਼ਨਦਾਨ ਕੱਢਿਆ। ਦੱਸਿਓ ਕਿੱਦਾਂ ਲੱਗ ਰਿਹਾ ਤੁਹਾਨੂੰ, ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਥੋੜ੍ਹੀ ਲਾਈਟ ਵੀ ਅੰਦਰ ਹੋ ਜੂਗੀ ਤੇ ਹੁਮਸ ਜੀ ਬਾਹਰ ਨਿਕਲ ਜੂਗਾ ਜੀ।
ਇੰਨੀਆਂ ਇੰਨੀਆਂ। ਤੇ ਆਪਾਂ ਕਿਹਾ ਹੁਣ ਇੱਟਾਂ ਕਰਨ ਦੀ ਬਜਾਏ ਪਲਾਸਟਰ ਹੀ ਕਰ ਦਿੰਦੇ ਆ, ਫਿਰ ਕੀ ਕਰਨਾ। ਇੱਟਾਂ ਜੀ ਇੱਕ ਟਰਾਲੀ ਜੇ ਲਿਆਂਦੀ ਤਾਂ ਪੂਰੀ ਸੱਤ ਹਜ਼ਾਰ ਦੀ ਆਉਣੀ ਆ। ਇਹ ਕਹਿੰਦਾ ਮਹੀਨੇ ਚ ਡੇਗੀ ਵੀਹ ਹਜ਼ਾਰ ਰੁਪਏ ਕਮਰੇ ਦੇ ਲਾ ਲਓ। ਇਹ ਜਿਹੜੀ ਆਪੂ ਤੁਸੀਂ ਲਾਈਆਂ ਇੱਟਾਂ ਤੇ
ਮੋਟਰ ਨਹੀਂ
ਤਾਕੀ ਕਿੱਥੇ ਹੈ?
ਅੱਛਾ ਬਾਅਦ ਚ
ਜਿਹੜੀ ਤਾਕੀ ਉਹ ਕਿੱਥੇ ਆ?
ਕਾਫੀ ਦਾ ਉਹ ਸੀਗੇ, ਸਰੀਏ ਸੀਗੇ,
ਪਤਾ ਨਹੀਂ ਕਿਤੇ ਥੋੜ ਛੁੱਟ ਦਿੱਤੀ ਆ। ਇਹ ਸਰੀਏ ਇਕੱਲੇ।
ਸਰੀਏ ਵੀ ਤਾਂ ਅੰਦਰ ਸੀ।
ਹਾਂ, ਤਾਕੀ ਨਹੀਂ ਹੈ ਨਾ।
ਤਾਕੀ ਟੁੱਟ ਗਈ, ਫਿਰ ਪੇਟੀ ਲੱਗੀ ਹੁੰਦੀ ਇੱਥੇ।
ਉਹ ਨਹੀਂ, ਸੀਮਿੰਟ ਦੀ ਬਣਾਈ ਹੋਈ ਚੁਗਾਠ, ਥੋੜੇ ਸਰੀਏ ਲਾ ਕੇ।
ਆਹੋ ਸਰੀ ਆ ਤੇ ਪੇਟੀ ਲਾਈ ਹੁੰਦੀ ਸੀ ਪਾਪੇ ਹੋਣੀ।
ਆਹੋ, ਫੇ ਪਾਉਂਦੀ ਸੀ ਇੱਥੋਂ।
ਪੇਟੀ ਤੇ ਤਾਂ ਲਾਉਂਦੇ ਰਸਤਾ ਨਾ, ਰਸਤੇ ਵਾਲੀ ਸਾਈਡ ਫਿਰ ਗੱਲਾਂ ਕਰਦੇ ਸਾਰੇ ਸੁਣਦੇ ਆ।
ਆਹੋ ਰਾ ਨਿਆਣਾ ਵੀ ਡਰ ਜਾਂਦਾ ਕਿਤੇ।
ਨਹੀਂ, ਜਗ੍ਹਾ ਥੱਲੇ ਵੀ ਲਾਇਓ ਸੀ।
ਅੱਛਾ, ਪੱਲੇ ਲਾਇਓ ਸੀ।
ਹੋਰ।
ਲਓ ਜੀ, ਪਾਣੀ ਲੱਗ ਰਿਹਾ ਤੇ ਤੁਸੀਂ ਵਲੌਗ ਨਾਲ ਇੱਦਾਂ ਬਣੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬਹੁਤ ਸਾਰਾ ਪਿਆਰ ਦੇ ਰਹੇ ਹੋ ਸਾਡੇ ਸਾਰੇ ਵਲੌਗਸ ਨੂੰ।
ਲੱਗ ਗਿਆ ਬਹੁਤ ਆ,
ਇੱਦਾਂ ਹੀ ਪਿਆਰ ਕਰਦੇ ਰਹੋ ਸਾਨੂੰ ਤੇ ਇੱਦਾਂ ਹੀ ਅਸੀਂ ਤੁਹਾਨੂੰ ਕੰਮ ਕਰਦੇ ਦਿਖਾ ਲਾਂਗੇ।
ਪੂਰੀ ਬਾਲਟੀ ਲੱਗ ਗਈ।
ਸਾਰਾ ਰੂਮ ਕਦੋਂ ਰੈਡੀ ਹੋ ਗਿਆ। ਆਹ ਦੇਖੋ ਜੀ, ਇੰਨਾ ਰੈਡੀ ਹੋ ਚੁੱਕਿਆ ਸਾਡਾ ਰੂਮ, ਜੋ ਸੀਗਾ ਸਾਰਾ ਹੀ ਸੈੱਟ ਕਰਤਾ ਆ। ਇੱਧਰ ਆ ਵੀ ਹੋ ਗਿਆ ਤੇ ਉਹ ਵੀ ਹੋ ਗਿਆ। ਹੁਣ ਅੱਜ ਆਹ ਪਲਾਸਟਰ ਹੋ ਜਾਣੀ ਆ ਤੇ ਕੱਲ੍ਹ ਨੂੰ ਕੱਲ੍ਹ ਨੂੰ ਰਾਹ ਮਾਰਦੇ ਉੱਪਰ ਰੇਕ ਮਾਰ ਜਾ ਤੇ ਰੰਗ ਕਰਨਾ ਸ਼ੁਰੂ ਕਰੀਏ ਇੱਧਰ। ਚਲੋ ਹੁਣ ਭਰ ਲਿਓ ਸੀਮੈਂਟ, ਭਰ ਲਓ, ਭਰ ਲਓ ਸੀਮੈਂਟ, ਭਰ ਕੇ ਤੇ ਸੀਮੈਂਟ ਲਾਉਣਾ ਫੜਾ।
ਲਓ ਜੀ, ਕੰਮ ਲੱਗ ਪਏ ਆ ਕਰਨ ਮਿੱਤਰ ਪਿਆਰੇ ਸਾਰੇ, ਤੇ ਮਾਤਾ ਸਾਡੀ ਉੱਧਰ ਨਿਆਣੇ ਸਾਂਭੇ ਆ ਨੀ, ਨਿਆਣੇ ਸਾਂਭਣ ਉੱਧਰ ਬਿਠਾਤਾ।
ਮੈਂ ਕਿਹਾ ਜਿੰਨਾ ਚਿਰ ਮੈਂ ਨਹੀਂ ਲੱਗਣੀ ਉਨੀ ਚਿਰ ਨਿਬੜਨਾ ਨਹੀਂ, ਇਸ ਕਰਕੇ ਮੈਂ ਕਿਹਾ ਮੈਂ ਹੀ ਕਰਦੀ ਆ।
ਬਸ ਕਰ, ਟੁੱਟ ਜਾਣਾ ਲਵਾਂਡਾ ਤਾਂ ਅੱਗੇ ਉਦਾਂ ਦਾ। ਸੀਮਿੰਟ ਘੱਟ ਤੇਜ਼ ਲੱਗਦਾ ਮੈਨੂੰ,
ਚੱਕੋ ਡੈਡੀ।
ਸੀਮਿੰਟ ਘੱਟ ਤੇਜ਼ ਲੱਗਦਾ ਮੈਨੂੰ।
ਤੇ ਹੁਣ
ਰੱਖ ਦੋ ਇੱਥੇ।
ਕੰਮ ਸਟਾਰਟ ਹੋ ਗਿਆ ਆ ਸੀਮੈਂਟ ਦਾ, ਤੇ ਹੁਣ ਜੀ ਪਲਾਸਟਰ ਕਹਿੰਦੇ ਕਰ ਦੇਣੀ ਆ, ਪੂਰ ਹੋਣੀ ਨਹੀਂ ਇਹ, ਕਿਉਂਕਿ ਇੱਟਾਂ ਦਾ ਕੰਮ ਜ਼ਿਆਦਾ ਵਧੀ ਜਾ ਰਿਹਾ ਆ, ਕਿਉਂਕਿ ਇੱਟ ਵੀ ਲਾਉਣੀਆਂ ਇੱਟਾਂ ਤਾਂ ਫੇਰ ਇਸ ਕਰਕੇ ਇੱਟਾਂ ਘਟ ਜਾਣੀਆਂ ਆ। ਹਲੇ ਆਹ ਖਾਨਾ ਪਿਆ, ਸਾਰੇ ਖਾਨੇ ਹੀ ਖਾਨੇ ਤਾਂ ਹੈ। ਇਸ ਕਰਕੇ ਆਪਾਂ ਪਲਾਸਟਰ ਕਰ ਦਿੰਨੇ ਆ ਹੁਣ ਸਾਂਭਣ ਖਾਨਾ। ਤੇ ਹੁਣ ਆਪਾਂ ਲੱਗੇ ਆ ਜੀ ਇਹਨੂੰ ਪਲਾਸਟਰ ਕਰਨ। ਬਈ ਪਲਾਸਟਰ ਹੋ ਗਈ, ਉਹ ਬਈ ਪਲਾਸਟਰ ਹੋ ਗਈ ਆ ਬਾਰੀ।
ਜਾਣ ਕੇ ਜੱਗ ਨੂੰ ਕੈਮਰਾ ਖੋਲੀ ਦਾ ਹੁੰਦਾ।
ਤੇ ਹੁਣ ਇਹਦੀਆਂ ਸਾਈਡਾਂ ਜਿਹੜੀਆਂ ਉਹ ਪਲਾਸਟਰ ਕਰਨੀਆਂ ਆ, ਤੇ ਸੀਮੈਂਟ ਥੁੜੀ ਜਾਂਦਾ ਆ। ਤੇ ਹੁਣ ਜਿਹੜੀ ਸੀਮੈਂਟ ਤਾਂ ਹੈਗਾ ਅੱਧਾ ਬੋਰਾ, ਰੇਤਾ ਸਾਡੀ ਥੁੜ ਗਈ ਆ, ਤੇ ਹੁਣ ਰੇਤਾ ਜਾਣੀ ਆ ਲੈਣ। ਤੇ ਬਾਹਰ ਬੱਦਲ ਵੀ ਹੋ ਗਿਆ ਆ, ਮੌਸਮ ਬੱਦਲ ਵਾਲਾ। ਇਹਨੂੰ ਬਿਠਾਤਾ ਮੈਂ ਕੁਰਸੀ ਤੇ, ਬਹੁਤ ਸਤਾਉਣ ਡਈ ਆ। ਇੱਧਰ ਆ ਮੈਡਮ ਪੜਨ ਡਈ ਆ।
ਇਹਦੇ ਕੋਲ ਰੱਖ ਬਾਹਰ ਬਾਹਰ
ਨਹੀਂ, ਅਗਲ ਬਣੀ।
ਹੈਂ,
ਉਹ ਕਿੱਥੇ ਤੋਂ ਆ।
ਮੰਮੀ ਬਾਹਰ ਘੁੰਮਣ ਦੇ ਆ।
ਇਹ ਸੂਟ ਰੱਖੇ ਆ ਬੈੱਡ 'ਚ,
ਹਾਂ,
ਬੈੱਡ 'ਚ ਸੂਟ ਪਏ ਆ।
ਨਹੀਂ, ਖਾਲੀ ਕਰਤੀ ਆ।
ਖਾਲੀ ਆ।
ਮੰਮੀ ਆ ਰਹੇ ਨੇ, ਆ ਨਹੀਂ ਰਹੇ, ਬਾਹਰ ਹੀ ਘੁੰਮ ਰਹੇ ਨੇ। ਆ ਜਾਓ। ਮੈਨੂੰ ਮੰਮੀ ਕਮੈਂਟ ਆਏ ਕਿੰਨੇ ਹੀ, ਕਹਿੰਦੇ ਸੱਸ ਤੁਹਾਡੀ ਬੋਲਦੀ ਨਹੀਂ ਹੁਣ ਬਲੌਗ 'ਚ, ਗੁੱਸੇ ਹੋਈ ਆ ਮੰਮੀ।
ਦਿੱਲੀ ਦਾ ਮੈਨੂੰ
ਦੀਦਾ ਨਹੀਂ
ਕਹਿੰਦੇ ਬੋਲਦੀ ਨਹੀਂ ਸੱਸ ਤੁਹਾਡੀ ਤੇ ਗੁੱਸੇ ਹੋਈ ਆ ਮੰਮੀ ਤੁਹਾਡੀ।
ਯਾਰ ਰੋਕਿਆ ਆ ਕੇ ਇਹ
ਬੋਲਦੀ ਬੋਲੀ ਜਾਂਦੀ, ਹੋਰ ਕਿੱਦਾਂ ਬੋਲਾਂ?
ਕੱਲ ਬੋਲੇ ਨੀ ਤੁਸੀਂ, ਕਹਿੰਦੇ ਗੁੱਸੇ ਹੋਈ ਆ ਤੁਹਾਡੀ ਸੱਸ ਤੁਹਾਡੇ ਨਾਲ।
ਕਾਹਦੀ ਪੀਣਾ?
ਨਹੀਂ ਨਹੀਂ, ਮੈਂ ਤੇ ਮੈਂ ਤੇ ਕਹਿੰਦੇ ਮੈਂ ਨਹੀਂ ਕੋਈ ਬੋਲੇ।
ਕਹਿੰਦੇ ਮੈਂ
ਤੇ ਮੈਂ ਮੈਂ ਵੀ ਜਾ ਰਹੀ ਹਾਂ।
ਮੈਂ ਕਿਹੜੀ, ਕਹਿੰਦੇ ਤੁਸੀਂ ਬਲੌਗ ਬਣਾਉਂਦੇ ਸੀ ਬੋਲੇ ਨੀ। ਤੂੰ ਪਹਿਲਾਂ ਰੌਲਾ ਪਾਲਾ ਪੜਾ, ਆਈ ਗੱਲ ਨਾ ਕਰੀਏ। ਆ ਦੇਖ ਲਓ, ਗੱਲ ਕਰਨ ਦਿੰਦੀ ਆ। ਭੂਹੇ ਚੜੀ ਉਹ ਜ਼ਿਆਦਾ ਹੀ, ਹੁਣ ਚੁੱਪ ਕਰ ਗਈ। ਪਹਿਲਾਂ ਇਹਨੇ ਗੱਲ ਕਰਨ ਦਿੱਤੀ ਨਹੀਂ ਜਦੋਂ ਮੰਮੀ ਆਈ। ਹੈਂ। ਸ਼ਰਾਰਤ
ਮਾਰ ਮੇਰਾ ਆ ਵੀ ਰਾਈਟਿੰਗ ਮਾਰ ਮੇਰਾ
ਇੱਧਰ ਲੱਗੇ ਆ ਜੀ ਇਹ ਨਵੀਂ ਕਮੀਜ਼ ਪਾ ਕੇ।
ਔਰ ਮੇਰਾ ਆ ਵੀ ਰਾਈਟਿੰਗ
ਹੂੰ ਹੂੰ ਹੂੰ, ਕੀ ਹੋਇਆ?
ਚੱਲ ਜਿੰਨਾ ਦਾ ਹੁੰਦਾ ਕਰ ਦੇ, ਉੱਪਰ ਫੇਰ ਹੀ ਆਉਣਾ ਰੰਗ ਜਿਹਾ।
ਇਹ ਤਾਂ ਕਰੀ ਜਾਂਦੇ ਇਦਾਂ ਜਿੱਦਾਂ ਸਟੇਜ ਬਣਾਉਣੀ ਹੁੰਦੀ। ਡੈਡੀ ਤੁਸੀਂ ਉੱਠੋ, ਇਹਨਾਂ ਨੂੰ ਘੰਟਾ ਲਾਤਾ ਇੱਕ ਚੀਜ਼ ਨੂੰ।
ਹੂੰ।
ਹੈਂ,
ਲੱਗੂ ਵੀ ਉਹਨੇ ਟਾਈਮ ਲੱਗਣਾ।
ਨਾਲ ਤੁਸੀਂ ਕਹਿੰਦੇ ਕਰ ਫਟਾਫਟ, ਉੱਥੇ ਲੱਗਾ।
ਕਰੋ ਹੁਣ ਸਾਡਾ ਪਲਾਸਟਰ।
ਮੈਂ ਨਾ ਚੱਲ ਲੈਣਾ ਇਹ ਮਿੰਟਾਂ 'ਚ।
ਮੰਮੀ ਸਾਡੇ ਤਾਂ ਬਸ ਝਾੜੂ ਫੇਰੀ ਜਾਂਦੇ ਆ, ਖਲਾਰਾ ਪਈ ਜਾਂਦਾ।
ਮੇਰੇ ਨਾਲ ਆਈ ਨਾ ਅਲਰਜੀ ਹੋ ਗਈ ਆ।
ਮੈਂ ਅੰਮੀ ਨੂੰ ਕਿਹਾ ਸੀ ਕਿ ਸਵੇਰੇ ਸ਼ਾਮ ਕਰਾਂਗੇ।
ਕੱਲ ਦੀ ਹੋ ਗਈ, ਕੱਲ ਦੀ ਹੋ ਗਈ, ਅਲਰਜੀ ਹੋ ਗਈ।
ਹੈਂ, ਫੇਰ ਤੁਸੀਂ ਹਾਲੇ ਤੁਸੀਂ ਕਹਿੰਦੇ ਮੈਂ ਕੰਮ ਤੇ ਜਾਣਾ।
ਝੱਗ ਹੈ ਨਹੀਂ, ਸਪੰਜ ਵੀ ਹੈ ਨਹੀਂ।
ਮੈਂ ਉਹ ਗਾੜੀ ਚਲਾਈ
ਸਪੰਜ ਹੈ ਨਹੀਂ ਕੀ?
ਉਹ ਕਰਨੀ ਤੁਸੀਂ ਕੀ ਕਰਨੀ ਆ?
ਬੰਦ
ਸਪੰਜ ਮਾਰਨੇ ਵਾਲੀ ਹੈ ਇੱਥੇ। ਲਿਆ ਸਪੰਜ ਕੀ।
ਸਪੰਜ ਲੈਣ ਗਈ ਡੈਡੀ। ਡੈਡੀ ਡੇ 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 ਡੇ
The at
dad.
the at
ਉਹ ਜਿੰਨੇ ਦੇਖੇ ਤੇਰੀ ਪਿੰਡ ਦੀ ਮੜੀਰ ਨੇ।
ਹਾਂ, ਆ ਗਈ ਲੱਗਾ ਹੁਣ। ਅੱਛਾ, ਇਹ ਉੱਪਰ ਲੱਗਾ ਪਲਾਸਟਰ ਹੋਣ। ਜੱਛੂ ਇੱਦਾਂ ਕਰੀ, ਜੱਛੂ ਇੱਦਾਂ ਕਰੀ, ਜੱਛੂ ਜੱਛੂ ਇੱਦਾਂ ਕਰੀ, ਇੱਦਾਂ ਕਰੀ, ਏ ਇੱਦਾਂ ਕਰ, ਇੱਦਾਂ ਕਰ।
ਮੇਰੇ ਤੇ ਜਹਾਜ਼ ਕਿੱਦਾਂ ਸੰਦਾ
ਆਹੋ, ਬੂਹੇ ਵਿੱਚ ਸੁੱਤਾ ਪਰ ਪੈਰ ਰੱਖ ਹੋਰ ਬੇ।
ਅੱਜ ਤਾਂ ਮਾਰ ਮਾੜੀ।
ਜਿੰਨੇ ਦੇਖੇ ਤੇਰੀ ਪਿੰਡ ਦੀ ਮੰਡੀਰ ਨੇ ਉਹਨੇ। ਬਈ ਕੰਧ ਪਲਾਸਟਰ ਹੋ ਗਈ ਆ। ਮੈਨੂੰ ਉਹਨਾਂ ਨੇ ਬੜਾ ਦੁਖੀ ਕੀਤਾ ਆ।
ਪੰਜ
ਹਾਏ ਓਏ, ਆ ਕੀਤਾ ਡੁੱਲ ਗਿਆ।
ਡੋਲ ਗਿਆ।
ਹੁਣ ਬੋਤਲ ਵੀ ਤੋੜ ਲੈਣੀ ਤੂੰ। ਕੁੜੀ ਵਿਚਾਰੀ ਮੇਰੀ ਭੇਜ ਦੀ ਨਿੱਕੀ, ਮੈਂ ਨਿੱਕੀ ਬਲੂੰਗੜੀ ਭੇਜ ਦੀ, ਮੈਂ ਨਿੱਕੀ ਬਲੂੰਗੜੀ।
ਨਵਾਂ ਭਰ ਕੇ ਲੈ ਕੇ ਆਉਣਾ।
ਪਖੰਡ ਪਖੰਡ, ਕਿੰਨੇ ਪਖੰਡ ਸਾਰੇ, ਇੰਨੇ ਪਖੰਡ ਕਰਦੇ ਤੁਸੀਂ, ਬੜੇ ਪਖੰਡ ਕਰਦੇ। ਬਾਹਰ ਹੋ ਗਿਆ ਜੀ ਧੂਮ ਧੜਾਕ ਨਾਲ ਬੱਦਲ। ਮੈਂ ਹੁਣ ਚੱਲੀ ਆ ਬਾਹਰ। ਮੰਮੀ ਕਰਨ ਦੇ ਆ ਬਾਲਣ, ਕਿਉਂਕਿ ਬੱਦਲ ਬਹੁਤ ਹੋ ਗਿਆ ਆ ਤੇ ਇਸ ਕਰਕੇ ਮੰਮੀ ਰੱਖਦੇ ਆ ਬਾਲਣ ਅੰਦਰ। ਤੇ ਮੰਮੀ ਕਹਿੰਦੇ ਬਾਲਣ ਰੱਖ ਲਵਾਂ ਮੈਂ, ਤੇ ਫਿਰ ਮੀਂਹ ਆਉਣ ਵਾਲਾ ਹੀ ਆ। ਦੇਖੋ ਬੱਦਲ ਕਿੰਨੇ ਕਾਲੇ ਬੱਦਲ ਹੋਏ ਪਏ ਨੇ।
ਇਹ ਸੁੱਕਾ ਭੇਜਣਾ ਸਾਰੇ।
ਉਹ ਹੀ ਫੜ ਗਿਆ ਅੱਧਾ, ਹੁਣ ਮੈਂ ਕਿਹਾ ਪਾਣੀ ਪੀ ਲਈਏ।
ਅੱਗ ਬਾਲੀ
ਮਿਸਤਰੀ ਸਾਹਿਬ ਹੁਣ ਕੱਟ ਰਹੇ ਆ ਆਪਣੇ ਪੈਰਾਂ ਦੇ ਨਹੁੰ। ਪੈਰਾਂ ਵਿੱਚ ਸੀਮੈਂਟ ਵੜ ਗਿਆ ਹੈ। ਬਸ ਹੁਣ ਕੰਮ ਖਤਮ।
ਹੋ ਗਈ ਹੁਣ।
ਡੈਡੀ ਕਹਿੰਦੇ ਹੋਰ ਕਰਨਾ। ਹੁਣ ਰੇਤਾ ਨਹੀਂ ਲੈ ਕੇ ਆਣੀ
ਆਹ ਪਾਣੀ ਸ਼ੀਸ਼ਾ ਮਾਰੀ ਪਹਿਲਾਂ ਇਹਨਾਂ ਹੋਰ ਫੇਰ ਕਰਕੇ
ਹੈ ਡੈਡੀ? ਰੇਤਾ ਨਹੀਂ ਲੈ ਕੇ ਆਣੀ?
ਲੈ ਲਓ। ਨਹੀਂ, ਮੈਂ ਕੋਣ ਕਹਿੰਦਾ ਨਹੀਂ ਜਾਣਾ, ਜਾਓ ਚਲੋ।
ਜਾਓ ਬੋਲਦੇ, ਚਲੋ ਰੇਤਾ ਜਾ ਕੇ ਲਿਆਓ। ਬੱਦਲ ਆ ਗਿਆ ਤਾਂ ਗਿੱਲੀ ਹੋ ਜਾਣੀ ਸਾਰੀ, ਹੁਣ ਸੁੱਕ ਗਈ ਹੋਣੀ ਆ। ਹੈਂ, ਮੂੰਹ ਚ ਕੀ ਆ? ਆਲੂ ਪਾ
ਲੈ ਉਹਨੇ।
ਘੰਟੇ ਬਾਅਦ ਬੋਲੂ ਲਿਓ ਨੀ। ਆ ਦੇਖੋ ਮੈਡਮ ਖੜੀ ਹੋ ਗਈ ਦਿਲ। ਜਸਲੀਨ ਆ, ਜਸਲੀਨ ਮੂੰਹ ਚ ਕੀ ਪਾਇਆ? ਹਾਂ, ਸ਼ਰਾਰਤੀ ਹੈ ਪੂਰੀ। ਮੀਂਹ ਬਹੁਤ ਜ਼ਿਆਦਾ ਆ ਗਿਆ ਤੇ ਇਹ ਤਾਂ ਭਿੱਜ ਗਏ ਸੀ ਮੀਂਹ 'ਚ, ਤੇ ਹੁਣ ਕੱਪੜੇ ਕਰਕੇ ਗਿੱਲੇ ਸੁੱਟੀ ਜਾਂਦੇ ਆ। ਜਸਲੀਨ ਪੀਂਦੀ ਆ ਦੁੱਧ ਤੇ ਡੈਡੀ ਹੁਣ ਬੈਠੇ ਆ। ਤੇ ਕੰਮ ਆਹ ਵਾਲਾ ਤਾਂ ਹੋ ਗਿਆ ਸੀ ਕੰਪਲੀਟ, ਹੁਣ ਇਹਨੂੰ ਪਲਾਸਟਰ ਰਹਿ ਹੋ ਗਿਆ ਸੀ ਪਲਾਸਟਰ ਵਾਲਾ, ਤੇ ਉੱਪਰੋਂ ਬਾਰੀ ਵੀ ਖੁੱਲ ਗਈ ਆ। ਹੁਣ ਆਹ ਰਹਿ ਗਿਆ, ਆਹ ਵਾਲਾ ਰਹਿ ਗਿਆ, ਇਧਰੋਂ ਸਾਰਾ ਕੰਪਲੀਟ ਹੋ ਗਿਆ ਆ। ਨੂੰ ਇਹਨੂੰ ਦਈਦਾ ਜੀ ਅਸੀਂ ਸਿਰਫ ਪੰਜ ਮਿੰਟ ਫੋਨ ਦੇਖਣ ਲਈ। ਮੈਂ ਵੀ ਭਿੱਜ ਗਈ, ਜਸਲੀਨ ਦਾ ਦੁੱਧ ਲੈਣ ਗਈ ਸੀ, ਕੰਮ ਰੁਕ ਗਿਆ ਵਿੱਚੇ ਕਿਉਂਕਿ ਰੇਤਾ ਲਿਆਉਣੀ ਆ।
ਮੇਰੇ ਲਈ।
ਪਰੌਂਠਾ ਕੀ ਪਰੌਂਠੇ ਖਾਈ ਦੇ ਹੁੰਦੇ ਇੰਨੀ ਵਾਰ ਕਿ ਪਰੌਂਠੇ ਖਾਣੇ ਸਵੇਰੇ ਸ਼ਾਮ ਦੁਪਹਿਰ ਪਰੌਂਠੇ ਪਰੌਂਠੇ। ਕੋਈ ਗਜਾ ਆ ਉਹ
ਨਿਗਾਹ ਨਿਗਾਹ ਪਾਉਣਾ ਹੁੰਦੇ ਆ।
ਆ ਰਸੋਈ 'ਚ ਪਰੌਂਠਾ ਲਿਆ ਲਓ ਸਹਿਰ ਨੂੰ ਇੱਕ। ਹੁਣ ਇਹ ਤਾਂ ਭਿੱਜੇ ਆ, ਸਾਨੂੰ ਵੀ ਭੇਣਾ ਆ। ਕੱਪੜੇ ਗਿੱਲੇ ਕਰ ਕਰ ਸੁੱਟੀ ਜਾਂਦੇ ਆ।
ਕੀਤਾ ਤੇ ਉਹ ਗੁਗਲੂ ਦੇ ਗੋਡੇ ਹੋ ਗਈ।
ਆਈ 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 ਆਈ।
ਆਏ ਹਾਏ ਆਏ ਹਾਏ ਜੱਚੂ ਓਏ, ਗਿੱਧਾ ਮੁੰਨਾ ਤੂੰ।
ਰੋਟੀ ਰੋਟੀ ਮੇਰੇ ਕੋਲ ਪਾ, ਚੱਲ ਗਿੱਧਾ ਪਾ ਲੈ, ਗਿੱਧਾ ਪਾ ਲੈ। ਆਏ ਜ਼ੋਰ ਪਾ ਲੈ, ਜ਼ੋਰ ਪਾ ਲੈ, ਪਰ ਇੱਕ ਵਾਰੀ ਪਾ ਦੇ।
ਆਏ ਹਾਏ ਆਏ ਹਾਏ, ਜੋਰ ਜੋਰ ਨਾ ਕਰਦੇ ਤੇ ਤੇ ਓਏ ਹੋਏ ਓਏ ਹੋਏ ਓਏ ਹੋਏ।
ਐ ਐ
ਕਿੱਦਾਂ ਪਾਏ
ਚੱਲ
ਰੈੱਡ ਫਰਾਕ ਸੋਹਣੀ ਲੱਗਦੀ ਸੀ ਇਹਦੇ।
ਮੈਂ ਕਿਹਾ ਹੁਣ ਜਾ ਰੱਖ ਲੈਨੇ ਆ।
ਚੱਲ ਗਿੱਧਾ। ਆ ਹੁਣ ਕਿਹੜੀ ਖਰਾਬ ਹੋ ਚੱਲੀ ਆ।
ਆ ਵੀ ਸੋਹਣੀ ਲੱਗਦੀ ਉਦਾਂ, ਆ ਵੀ ਸੋਹਣੀ ਲੱਗਦੀ ਉਦਾਂ ਦਾ।
ਧੋ ਧੋ ਧੋਣੇ ਵਾਲੀ।
ਲਓ ਵੀ ਮਿੱਤਰੋ,
ਗਿੱਧਾ ਪਾਓ ਕੁੜੀਓ, ਜਸਵੀਰ ਨੱਚਦੀ, ਗਿੱਧਾ ਪਾਓ ਕੁੜੀ।
ਬਰਸਾਤਾਂ 'ਚ ਕੰਮ ਛੇੜ ਲਿਆ ਤੇ ਰੋਜ਼ ਹੀ ਕੰਮ ਖਰਾਬ ਹੋ ਜਾਂਦਾ, ਰੋਜ਼ ਹੀ ਕਦੀ ਕੁਛ ਕਦੀ ਕੁਛ ਕਦੀ ਕੁਛ।
ਗਿੱਧਾ ਪਾ ਕੁੜੀਏ, ਨੱਚ ਪਟਾਕੇ ਬੋਰਾ ਆਦੀ ਮੋਟੀ ਆਦੀ ਮੋਟੀ।
ਅੱਜ ਫੇਰ ਮੀਂਹ ਆ ਗਿਆ। ਇੰਨਾ ਕੀ ਹੋਏ ਨਿਬੜਿਆ, ਇਧਰੋਂ ਆ ਇੱਕ ਨਿਬੜੀ, ਬਸ ਮੀਂਹ ਨਹੀਂ ਹਟਦਾ ਤਾਂ।
ਮੀਂਹ ਨੇ ਬਹੁਤ ਤੰਗ ਕੀਤਾ।
ਦੋਸਤੋ, ਆਹ ਖਾਨੇ ਦੱਸਿਓ ਕੀ ਕਰੀਏ ਇਹਨਾਂ ਦਾ ਹੱਲ। ਰੋੜੇ ਖਤਮ ਹੋ ਗਏ ਆ, ਰੋੜੇ ਬਹੁਤ ਜ਼ਿਆਦਾ ਲੱਗ ਰਹੇ ਆ। ਦੋ ਖਾਨੇ 'ਚ ਸਾਰੇ ਰੋੜੇ ਲੱਗ ਗਏ ਜਿੰਨੇ ਲਿਆਂਦੇ ਸੀਗੇ, ਤੇ ਇਹਨਾਂ ਵਿੱਚ ਤਾਂ ਬਹੁਤ ਰੋੜਾ ਲੱਗਣਾ ਆ।
ਇੱਕ ਜਣਾ ਕੋਈ ਸਾਹਮਣੇ ਜਾਣਾ, ਇੱਕ ਜਾਣਾ ਜਾਣਾ ਨਹੀਂ ਤੇ
ਇਹਨਾਂ ਦਾ ਹੱਲ ਦੱਸੋ ਕੋਈ ਸਾਨੂੰ ਕਮੈਂਟ ਬਾਕਸ ਵਿੱਚ, ਇਹਨਾਂ ਦਾ ਹੱਲ ਦੱਸਿਓ ਜ਼ਰੂਰ, ਕੀ ਕਰੀਏ ਇਹਨਾਂ ਦਾ ਹੱਲ। ਤੇ
ਆਪਾਂ ਚੱਲੀਏ ਫਿਰ, ਇਹਨਾਂ ਨੂੰ ਜਾਣਾ ਹੈ
ਕੀ
ਇੱਟਾਂ ਢੋਣਾ।
ਇੱਕ ਜਣਾ ਕੋਈ ਸਾਹਮਣੇ ਜਾਣਾ।
ਜਾਂ ਪਲਾਈ ਬੋਰਡ ਕਿੱਦਾਂ ਕਹਿੰਦੇ ਲਾਉਣ ਨੂੰ,
ਪਲਾਈਵੁੱਡ ਪਤਾ ਨਹੀਂ ਕਿੱਦਾਂ ਕਹਿੰਦੇ
ਉਹ ਵਿੱਚ ਕਰਕੇ ਲੱਗਣੇ ਨਾ, ਉਹ ਅੰਦਰਲੀ ਸਾਈਡ ਨੂੰ ਲੱਗਣੇ ਆ, ਉਹ
ਹੂੰ
ਕਿੱਦਾਂ ਮਤਲਬ
ਪੂਰੇ ਪੂਰੇ ਅੰਦਰ ਅੰਦਰ ਲਾਉਣੇ ਨਾ ਉਹ ਵਿਕੇ।
ਪੂਰੇ ਪੂਰੇ ਪਲਾਈਵੁੱਡ ਕੱਟ ਕੇ ਨਾ ਇਹਦਾ ਵਿੱਚ ਫਸਾ ਦੇਣੇ ਉਹ, ਫਿਰ ਉੱਪਰੋਂ ਸੀਮੈਂਟ ਲਾ ਲੈਣਾ ਹੈ।
ਹੂੰ
ਹੂੰ ਇਹ ਤਾਂ ਸੀਮਿੰਟ ਲਾਉਣ, ਸੀਮਿੰਟ ਪਲਾਈ ਤੇ ਟਿਕਣਾ।
ਫੇਰ ਕਰਨਾ ਤੇ ਫੇਰ ਕੀ ਹੋਊ?
ਉਹ ਕਬਜ਼ੇ ਵਾਲੇ ਲੱਗਣੇ ਆ ਉਹ।
ਉਹ ਕਬਜ਼ੇ ਵਾਲੇ
ਕਬਜ਼ੇ ਵਾਲੇ ਕਹਿੰਦੇ ਆ ਉਹ ਕਬਜ਼ੇ ਲਿਆਉਣੇ ਪੈਣੇ, ਬਾਕੀ ਤਾਂ ਹੈਗਾ ਸਿਸਟਮ। ਤਾਕੀ ਟਾਈਪ ਕਹਿੰਦੇ ਆ, ਤਾਕੀ ਟਾਈਪ ਲੱਗਣਾ, ਇਦਾਂ ਹੀ ਤਾਕੀ ਨਾਲ ਬੰਦ।
ਉਹਦਾ ਕੋਈ ਫਾਇਦਾ ਤਾਂ ਹੋਣਾ ਨਹੀਂ, ਫੇਰ ਉਹੀ ਕੰਮ ਰਿਹਾ ਖਲਾਰੇ ਵਾਲਾ ਹੀ, ਫੇਰ ਉੱਥੇ ਸਮਾਨ ਰੱਖ ਹੋਈ ਜਾਇਆ ਕਰਨਾ।
ਫਿਰ ਹੋਰ ਕੀ ਕਰ ਸਕਦੇ ਹਾਂ?
ਅਸੀਂ ਤਾਂ ਜਿਹੜਾ ਸਮਾਨ ਫਾਲਤੂ ਨਾ, ਉਹ ਸਾਰਾ ਤਾਂ ਹੀ ਤਾਂ ਕੱਢਿਆ ਅੰਦਰੋਂ ਕਿ ਹੁਣ ਕੋਈ ਰੱਖ ਨਾ ਹੋਵੇ ਅੰਦਰ।
ਇੱਕ ਵਾਰ
ਆਹ ਖਾਨਾ, ਆਹ ਖਾਨਾ, ਉਹ ਖਾਨਾ, ਚਾਰ ਖਾਨੇ ਆ। ਚਾਰਾਂ ਖਾਨਿਆਂ 'ਚ ਰੋੜਾ ਲੱਗਣਾ ਦੋ ਢਾਈ ਸੌ ਘੱਟੋ ਘੱਟ। ਤਿੰਨ ਸੌ ਰੋੜਾ ਲੱਗ ਜਾਣਾ ਨਾ?
ਹੂੰ ਹੂੰ।
ਤਿੰਨ ਸੌ ਲੱਗ ਜੂ।
ਪੰਜਾਹ ਇੱਕ ਇੱਕ ਖਾਨੇ ਵਿੱਚ ਪੰਦਰਾਂ ਰੋੜਾ ਤਾਂ ਲੱਗੂਗਾ ਹੀ। ਵੀਹ ਵੀਹ, ਚਾਲੀ, ਸੱਠ, ਅੱਸੀ, ਅੱਸੀ, ਸੌ ਰੋੜਾ ਚਾਹੀਦਾ ਉੱਪਰ ਉੱਪਰ ਚਾਰ ਖਾਨੇ ਭਰ ਕੇ।
ਤਿੰਨ ਸੌ।
ਇਹ ਕਿਹੜੇ ਛੋਟੇ ਅੰਦਰ ਵਾਂਗੂ ਤਾਂ ਬਣਿਆ ਆ।
ਹਾਂ,
ਪਤਾ ਨਹੀਂ ਕਿਉਂ ਇੰਨੇ ਆਲੇ ਜੇ ਰੱਖਤੇ ਵਿੱਚ
ਅੰਦਰ ਵਾਂਗੂ ਤਾਂ ਬਣਿਆ ਆ ਵਿੱਚ।
ਆਹੋ ਹਾਂ।
ਇਹ ਰੱਖੇ ਕਰ ਤੁਸੀਂ ਇੰਨੇ ਆਲੇ ਜੇ।
ਉਹ ਪਹਿਲਾਂ ਹੁੰਦਾ ਸੀ ਫੈਸ਼ਨ ਇਹ।
ਇਹ ਕਾਹਦਾ ਫੈਸ਼ਨ?
ਪਹਿਲਾਂ ਪਿੱਛੇ ਰਾਤ ਨੂੰ ਰੱਖ।
ਪਹਿਲਾਂ ਇਹ ਫੈਸ਼ਨ ਹੁੰਦਾ ਸੀ, ਇਹਨੂੰ ਫੈਸ਼ਨ ਕਹਿੰਦੇ ਸੀ ਕਿ ਏਦਾਂ ਵਿੱਚ ਮੋਰੇ ਰੱਖ ਕੇ, ਆਲੇ ਰੱਖ ਕੇ ਏਦਾਂ ਬਣਾਉਣੇ। ਇਹ ਡਿਜ਼ਾਈਨ ਹੁੰਦਾ ਸੀ ਪਹਿਲੇ ਜ਼ਮਾਨੇ ਦਾ।
ਹੂੰ।
ਹੁਣ ਤੁਹਾਨੂੰ ਇਹ ਔਲੇ ਲੱਗਦੇ।
ਇਹ ਚ ਵੀ ਮੋਰੀਆਂ ਜਿਹੀ ਕੱਢ ਦੇਣੀਆਂ ਥੋੜ੍ਹੇ ਵਾਂਗੂ।
ਮੋਰੀ ਹੁਣ ਮੰਮੀ ਸੋਹਣੀਆਂ ਲੱਗਦੀਆਂ ਮੋਰੀਆਂ। ਪਹਿਲਾਂ ਪਹਿਲਾਂ ਕਹਿੰਦੇ ਮੋਰੀਆਂ ਸੀ, ਮੰਮੀ ਨੇ ਕਿਹਾ ਸੀ।
ਨਹੀਂ ਨਹੀਂ, ਮੈਂ ਤਾਂ ਉਹਦੀ ਗੱਲ ਕਰਦੀ ਪਈ ਹਾਂ।
ਅੱਛਾ, ਨਹੀਂ, ਉਹ ਮੋਰੀਆਂ ਕਿਹਨੇ ਕਿਹਾ ਸੀ ਮੋਰੀਆਂ?
ਵਧੀਆ ਲੱਗਦੀਆਂ ਉਹ।
ਪਤਾ ਨੀ ਕਿਹਨੇ ਸੀਮਟ ਫੇਰਤਾ ਸੀ ਉੱਤੇ।
ਸਾਰਿਆਂ 'ਚ ਹੀ, ਸਾਡੇ ਇੱਧਰ ਵੀ ਹੈਗੀਆਂ, ਇੱਧਰ ਵੀ ਹੈਗੀਆਂ, ਸਾਰਿਆਂ 'ਚ ਹੀ ਆ।
ਸਾਰਿਆਂ ਚ ਕਰ ਦਵਾਂ।
ਸੋਹਣੀ।
ਚੱਲ ਇੱਥੇ ਤਾਂ ਸਹੀ ਆ, ਜਿੱਦਾਂ ਮੀਂਹ ਮੂੰਹ ਪੈਂਦਾ ਬ- ਅੰਦਰ ਨਾ ਆਊਗਾ। ਇਹ ਤਾਂ ਬੰਦ ਸਹੀ ਆ, ਕਈ ਵੇਲੇ ਬਾਰਿਸ਼ ਇੱਧਰ ਵੀ ਹੁੰਦੀ।
ਦੋਸਤੋ, ਤੁਸੀਂ ਦੇ ਬਲੌਗ ਨਾਲ ਬਣੇ ਰਹੋ। ਅਸੀਂ ਸਲਾਹ ਨੂੰ ਕਰਦੇ ਹਾਂ, ਦੇਖਦੇ ਹਾਂ ਕੀ ਹੁੰਦਾ ਆ, ਕਰਨੇ ਕਿ ਨਹੀਂ ਕਰਨੇ। ਬਾਕੀ ਤੁਸੀਂ ਕਮੈਂਟ ਬਾਕਸ ਵਿੱਚ ਦੱਸਿਓ ਵੀ ਆਪਾਂ ਇਹਦਾ ਹੱਲ ਹੋਰ ਕੀ ਕਰ ਸਕਦੇ ਹਾਂ, ਰੋੜੇ ਤੋਂ ਬਿਨਾਂ ਹੱਲ ਕੀ ਕਰ ਸਕਦੇ ਹਾਂ, ਜ਼ਰੂਰ ਦੱਸਿਓ।
ਚੁੱਕ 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 ਦਾ ਸਾਨੂੰ ਕਰ।
ਰੋੜਿਆਂ ਤੋਂ ਬਿਨਾਂ ਕੀ ਹੱਲ ਹੋਣਾ? ਕੋਈ ਹੱਲ ਨਹੀਂ।
ਕਿਉਂਕਿ ਇੱਟ ਰੋੜਾ ਹੁਣ ਖਤਮ ਹੋ ਗਿਆ ਸਾਰਾ ਟੋਟਲੀ, ਇੰਨੇ ਕੁ ਰੋੜੇ ਬਚੇ ਆ। ਇਹਦਾ ਇੱਕ ਖਾਨਾ ਮੈਨੂੰ ਲੱਗਦਾ ਭਰ,
ਮੈਂ ਇੱਕ ਵੀ ਕਿੱਥੋਂ ਭਰਨਾ?
ਇੱਕ ਵੀ ਨਹੀਂ ਭਰਨਾ ਇਹਨਾਂ। ਚੱਲ ਆਹ ਹੀ ਦੋ ਭਰ ਜਾਂਦੇ ਤਾਂ ਵਧੀਆ ਹੋ ਜਾਣਾ ਇਹ ਕੰਮ।
ਮੈਂ ਉਹੀ ਤਾਂ ਕਹਿੰਦੀ ਆ,
ਆਹ ਹੀ ਦੋ ਭਰ ਜਾਂਦੇ।
ਭਰਨੇ ਚਾਹੀਦੇ ਆ, ਪਰ ਰੱਖਣੇ ਚਾਹੀਦੇ ਆ।
ਇੱਟਾਂ ਰੋੜੇ ਨਿਕਲੇ ਵੀ ਨਹੀਂ ਗਾ। ਉੱਥੇ ਪਈਆਂ ਦਸ ਇੱਟਾਂ ਤਾਂ, ਉਹਦਾ ਇੱਕ ਤਾਂ ਭਰ ਜਾਣਾ ਆਲੇ ਦੁਆਲੇ ਇਕੱਠੀਆਂ ਕਰਕੇ ਇੱਟਾਂ।
ਉਹਦੇ ਵਿੱਚ ਉਹ ਲਾ ਲੈਣੀਆਂ ਸੀ, ਉਹ ਕੱਪੜਾ ਟੰਗਣ ਵਾਲੀਆਂ, ਹਨਾ।
ਉਹ ਤਾਂ ਉਦੋਂ ਲੱਗਣੀ ਆ ਜਿਸਲੇ ਰੰਗ ਹੋ ਗਿਆ, ਸਫਾਈ ਹੋ ਗਈ।
ਸਾਰਾ ਕੁਝ ਹੋ ਗਿਆ।
ਹੁਣ ਥੋੜੀ ਫਾਇਦਾ ਹਲੇ ਲਾਉਣ ਦਾ।
ਹੁਣ ਰੰਗ ਰੁੰਗ ਸ਼ੁਰੂ ਕਰਦੇ ਆਂ, ਕੱਲ੍ਹ ਨੂੰ ਰੰਗ ਸ਼ੁਰੂ ਕਰ ਦੇਣਾ ਇੱਧਰਲੀ ਸਾਈਡ ਸਾਰੇ।
ਕੱਲ ਸ਼ੁਰੂ ਕਰ ਦੇਣਾ ਦੋਸਤੋ ਰੰਗ। ਪ- ਪਹਿਲਾਂ ਰੰਗ ਲਾ ਲਈਏ, ਕੱਲ ਨੂੰ ਲਾ ਲੂ ਕੇ ਸਟਾਰਟ ਕਰ ਦੇਣਾ।
ਕੱਲ੍ਹ ਨੂੰ ਸਟਾਰਟ ਕਰ ਦੇਣਾ ਰੰਗ ਕਰਨਾ। ਬਾਕੀ ਕੰਮ ਹੋ ਹੀ ਗਿਆ ਤਕਰੀਬਨ ਰੈਡੀ, ਤੇ ਫਿਰ ਫੁੱਲ ਲੁੱਕ ਵੀ ਤੁਹਾਨੂੰ ਦਿਖਾ ਲੈਣੀ ਆ ਥੋੜ੍ਹੇ ਟਾਈਮ ਤੱਕ।
ਬਸ ਹੋਰ ਇੱਕ ਦੋ ਦਿਨ ਤੱਕ ਕਮਰਾ ਰੈਡੀ ਹੋ ਜਾਣਾ, ਰੈਡੀ ਰੈਡੀ।
ਇੱਕ ਦੋ ਦਿਨ ਤੱਕ ਕਮਰਾ ਰੈਡੀ ਹੋ ਜਾਣਾ, ਫਿਰ ਤੁਹਾਨੂੰ ਫੁੱਲ ਲੁੱਕ ਦਿਖਾ ਲਾਂਗੇ ਇਹਦੀ। ਤੇ ਤੁਸੀਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਵੀ ਕਰਿਓ ਤੇ ਲਾਈਕ ਵੀ ਕਰਿਓ।
ਇਹ ਜਿਹੜਾ ਖੁੰਝਾ ਨਾ, ਉਹਦਾ ਇੱਦਾਂ ਕਰਿਸ਼ਮਾ ਬਣਨਾ ਇੱਕ ਕਿ ਜਿੱਦਾਂ ਟੀਵੀ ਵੀ ਜਿੱਦਾਂ ਆ ਪਿਆ ਕਰਿਸ਼ਮਾ ਜਿਹਾ, ਇੱਦਾਂ ਰੱਖ ਹੋਣਾ ਟੀਵੀ।
ਚੱਲ ਵਧੀਆ। ਪਰ ਇੱਥੇ ਨਹੀਂ ਬਣਨਾ।
ਕਿੱਦਾਂ ਨਹੀਂ ਬਣਨਾ।